ਸਾਰਾ ਸਾਰਾ ਰੇਗਿਸਤਾਨ ਭਰਿਆ ਪਿਆ ਜੀ, ਜਿਹਦੇ ਕਰਕੇ ਇੰਨੇ ਸੋਹਣੇ ਇੱਥੇ ਸੀਨ ਆਟੋਮੈਟਿਕ ਹੀ ਸਹੀ ਆ ਜਾਂਦੇ ਆ ਕਿਉਂਕਿ
ਝਾਂਜਰਾਂ, ਕਾਂਟੇ, ਰਬੜਾਂ, ਸੂਈਆਂ, ਮੰਗਲਸੂਤਰ, ਲਾਈਨਰ, ਮਸਕਾਰਾ, 30 ਰੁਪਏ, 50 ਰੁਪਏ ਸੇਲ। ਆ ਜਾਓ।
हाँ, अरे पाउडर भाई जी।
ਸੇਲ, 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 ਝਾਂਜਰਾਂ, ਕਾਂਟੇ, ਰਬੜਾਂ, ਸੂਈਆਂ, ਮੰਗਲਸੂਤਰ, ਲਾਈਨਰ, ਮਸਕਾਰਾ, 30 ਰੁਪਏ, 50 ਰੁਪਏ ਸੇਲ। ਆ ਜਾਓ, ਝਾਂਜਰਾਂ, ਕਾਂਟੇ, ਮੰਗਲਸੂਤਰ, ਲਾਈਨਰ, ਮਸਕਾਰਾ, ਫੇਸ ਪਾਊਡਰ, ਕਰੀਮ, 30 ਰੁਪਏ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਇੱਕ ਨਵੀਂ ਵੀਡੀਓ, ਨਵੇਂ ਵਲੌਗ ਵਿੱਚ। ਅੱਜ ਦਾ ਜਿਹੜਾ ਆਪਣਾ ਵੀਡੀਓ ਹੈ ਜੀ, ਬੜਾ ਖਾਸ ਆ, ਕਿਉਂਕਿ ਅੱਜ ਆਪਾਂ ਆਏ ਹਾਂ ਤੁਹਾਨੂੰ ਇੱਕ ਨਵੀਂ ਫਿਲਮ ਜਿਹੜੀ ਆਈ ਹੈ, Satinder Sartaaj ਦੀ ਪੰਜਾਬੀ ਫਿਲਮ ਆਈ ਹੈ ਨਾ, ਜਿਹੜੀ ਸੁਪਰ ਡੁਪਰ ਹਿੱਟ ਗਈ ਆ, ਉਹ ਫਿਲਮ ਦੀ ਲੋਕੇਸ਼ਨ ਦਿਖਾਉਣ ਵਾਸਤੇ ਆਪਾਂ ਤੁਹਾਨੂੰ ਅੱਜ ਆਏ ਆ। ਆਇਆ ਮੈਂ ਵੈਸੇ ਆਪਣੇ ਕੰਮ ਵਾਸਤੇ ਆ, ਪਰ ਮੈਂ ਸੋਚਿਆ ਵੀ ਤੁਹਾਨੂੰ ਨਾਲ ਦੀ ਨਾਲ ਲੋਕੇਸ਼ਨ ਵੀ ਦਿਖਾਈ ਜਾਵੇ ਨਾ, ਕਿਉਂਕਿ ਇਕੱਠੇ ਦੋਨੇ ਕੰਮ ਹੋ ਜਾਣਗੇ, ਮੇਰਾ ਕੰਮ ਵੀ ਹੋ ਜਾਊਗਾ ਨਾ ਜੀ, ਤੇ ਨਾਲ ਦੀ ਨਾਲ ਤੁਹਾਨੂੰ ਲੋਕੇਸ਼ਨ ਨਵੀਂ ਇੱਕ ਜਿਹੜੀ ਵੀਡੀਓ ਦੇਖਣ ਨੂੰ ਮਿਲ ਜੇਗੀ ਨਾ। ਇਸ ਟਾਈਮ ਜਿੱਥੇ ਮੈਂ ਖੜਾ ਕੱਚਾ ਰਾਹ ਵਾ, ਤੁਸੀਂ ਦੇਖ ਸਕਦੇ ਹੋ ਨਾ, ਇਹ ਪਿੰਡ ਨੂੰ ਜਿਹੜਾ ਕੱਚਾ ਰਾਹ ਜਾਂਦਾ ਵਾ ਤੇ ਹਨੂਮਾਨਗੜ੍ਹ ਤੋਂ 60 ਕਿਲੋਮੀਟਰ ਦੀ ਰੇਂਜ 'ਚ ਪੈਂਦਾ ਵਾ ਜਿਹੜਾ ਕਿ ਪਿੰਡ ਹਨਾ ਜੀ, ਜਿੱਥੇ ਕਿ ਲੋਕੇਸ਼ਨ ਹੋਈ, ਉਹ ਫਿਲਮ ਦੀ ਸ਼ੂਟਿੰਗ ਹੋਈ ਆ। ਹਨੂਮਾਨਗੜ੍ਹ ਤੋਂ ਜਦੋਂ ਤੁਸੀਂ ਸੂਰਤਗੜ੍ਹ ਆਓਗੇ, ਮੈਂ ਤੁਹਾਨੂੰ ਸਿੱਧਾ ਮੋਟਾ ਮੋਟਾ ਰਸਤਾ ਦੱਸਦਾ ਵਾਂ। ਹਨੂਮਾਨਗੜ੍ਹ ਤੋਂ ਜਦੋਂ ਸੂਰਤਗੜ੍ਹ ਆਓਗੇ, ਸੂਰਤਗੜ੍ਹ ਸ਼ਹਿਰ ਨੂੰ ਜਦੋਂ ਤੁਸੀਂ ਬੜੋਪਲ ਰੋਡ ਤੇ ਚੜ੍ਹ ਜਾਓ, ਕਿਸੇ ਨੂੰ ਵੀ ਪੁੱਛ ਲਿਓ ਨਾ ਜੀ ਬੜੋਪਲ ਜਾਣਾ ਸੀ, ਤੇ ਬੜੋਪਲ ਇੱਕ ਛੋਟਾ ਜਿਹਾ ਸ਼ਹਿਰ ਵਾ, ਕਸਬਾ ਲਾ ਲਓ ਹਨਾ, ਉਧਰ ਨੂੰ ਰੋਡ ਜਾਂਦਾ ਵਾ। ਉਹ ਰੋਡ ਦੇ ਉੱਤੇ ਜਦੋਂ 6-7 ਕਿਲੋਮੀਟਰ ਸੂਰਤਗੜ੍ਹ ਤੁਸੀਂ ਟੱਪ ਜਾਓਗੇ ਜਾਂ ਪਾਰ ਕਰ ਜਾਓਗੇ ਨਾ ਜੀ, ਬਾਹਰ ਬਾਹਰ ਨਿਕਲ ਜਾਓਗੇ ਨਾ ਸ਼ਹਿਰ ਦੇ, ਤੇ ਉਦੋਂ ਬਾਅਦ ਉਹ ਜਿਹੜਾ ਇੱਕ ਪਿੰਡ ਆਂਦਾ ਵਾ ਰੰਗ ਮਹਿਲ ਜੋਗੀਆ ਹਨਾ, ਜਿਹੜੇ ਪਿੰਡ 'ਚ ਇਸ ਟਾਈਮ ਮੈਂ ਗੇੜਾ ਲਾਉਣ ਜਾ ਰਿਹਾ ਵਾਂ ਨਾ ਜੀ ਆਪਣੇ ਕੰਮ ਵਾਸਤੇ ਨਾ। ਤੇ ਮੈਂ ਕੰਮ ਵਾਸਤੇ ਇੱਕ ਪਹਿਲੇ ਆਇਆ ਵਾਂ। ਸਭ ਤੋਂ ਪਹਿਲੇ ਮੇਰਾ ਤੁਸੀਂ ਦੇਖ ਸਕਦੇ ਹੋ ਸਮਾਨ ਸਮੂਨ ਆਪਾਂ ਸਾਰਾ ਓਪਨ ਕਰ ਲਿਆ, ਹੁਣ ਸਿੱਧਾ ਬਸ ਪਿੰਡ ਦੇ ਵਿੱਚ ਆਪਾਂ ਐਂਟਰੀ ਲੈਣੀ ਹੈ ਨਾ ਜੀ। ਤੇ ਮੈਂ ਵਿੱਚੋਂ ਥੋੜਾ ਸ਼ਾਰਟਕਟ ਮਾਰਿਆ ਵਾ, ਤੁਸੀਂ ਰੰਗ ਮਹਿਲ ਜੋਗੀਆ ਆ ਕੇ ਤੇ ਕਿਲੋਮੀਟਰ ਦੇ ਉੱਤੇ ਨਾਲ ਹੀ ਜਿਹੜੀ ਕਿ ਲੋਕੇਸ਼ਨ ਹੈਗੀ ਆ। ਹੁਣ ਉਹ ਲੋਕੇਸ਼ਨ ਕਿਹੜੀ ਆ, ਦੇਖੋ ਜੀ, ਜਿਹੜੀ ਸ਼ਾਇਰ ਫਿਲਮ ਦੇ ਵਿੱਚ ਪਤਾ ਨਹੀਂ ਗਾਣੇ ਦਾ ਸੀਨ ਆ, ਪਤਾ ਨਹੀਂ ਕਿਹੜਾ ਸੀਨ ਆ, ਮੈਂ ਭੁੱਲ ਗਿਆ ਨਾ। ਫਿਲਮ ਤੇ ਮੈਂ ਦੇਖੀ ਸੀ ਥੋੜੇ ਦਿਨ ਪਹਿਲੇ, ਸੀਨ ਦਿਮਾਗ ਚੋਂ ਨਿਕਲ ਗਿਆ ਮੇਰੇ। ਉਹ ਫਿਲਮ ਦੇ ਵਿੱਚ ਇੱਕ ਨਦੀ ਦਾ ਸੀਨ ਆਂਦਾ ਵਾ, ਜਿਹਦੇ ਵਿੱਚ ਕਿਸ਼ਤੀ ਦੇ ਵਿੱਚ ਬੈਠੇ ਹੁੰਦੇ ਆ Neeru Bajwa ਤੇ Satinder Sartaaj ਦੇ ਨਾਲ ਦਾ, ਦੋਨਾਂ ਦਾ ਇਕੱਠਾ ਸੀਨ ਹੁੰਦਾ। ਤੇ ਉਹ ਮਤਲਬ ਕਿ ਉਹ ਨਦੀ ਦੇ ਵਿੱਚ ਜਿਹੜਾ ਸੀਨ ਦਿਖਾਉਂਦੇ ਆ, ਕਾਫੀ ਸੀਨ ਹੋਏ ਆ ਉਹ ਨਦੀ ਦੇ ਵਿੱਚ ਨਾ। ਤੇ 70% ਜਿਹੜੀ ਫਿਲਮ ਦੀ ਸ਼ੂਟਿੰਗ ਆ ਉਹ ਰਾਜਸਥਾਨ ਦੇ ਏਰੀਆ 'ਚ ਹੋਈ ਹੈ, ਸਾਡੇ ਗੰਗਾਨਗਰ ਤੇ ਸੂਰਤਗੜ੍ਹ ਇਲਾਕੇ ਵਿੱਚ ਹੋਈ ਹੈ ਨਾ, ਤੇ ਪਿੰਡਾਂ ਵਿੱਚ ਹੋਈ ਹੈ। ਤੇ ਨਾਲ ਦੀ ਨਾਲ ਮੈਂ ਇੱਕ ਜਿਹੜੀ ਸਕਰੀਨਸ਼ਾਟ ਨਾਲ ਲਾ ਦੂੰਗਾ, ਉਹ ਸਾਰੀ ਲੋਕੇਸ਼ਨ ਹੈ, ਤੁਸੀਂ ਐਗਜ਼ੈਕਟ ਪੜ੍ਹ ਸਕਦੇ ਹੋ ਨਾ। ਤੇ 30-25% ਜਿਹੜੀ ਫਿਲਮ ਪੰਜਾਬ ਦੇ ਵਿੱਚ ਸ਼ੂਟ ਹੋਈ ਹੈ ਨਾ। ਤੇ ਆਪਾਂ ਜਿਹੜਾ ਕਿ ਹਨੂਮਾਨਗੜ੍ਹ ਤੋਂ ਜਿਹੜਾ ਸੂਰਤਗੜ੍ਹ ਜਦੋਂ ਰੋਡ ਆਂਦਾ ਵਾ, ਸੂਰਤਗੜ੍ਹ ਦੇ ਜਦੋਂ ਟੋਲ ਪਲਾਜ਼ਾ ਆਂਦਾ ਵਾ ਨਾਕਾ, ਤੇ ਉੱਥੋਂ ਆਪਾਂ ਇੱਕ ਛੋਟੀ ਸੜਕ ਫੜਦੇ ਆ ਨਾ, ਛੋਟੀ ਸੜਕ ਫੜ ਕੇ ਆਪਾਂ ਵਿੱਚੋਂ ਵਿੱਚੋਂ ਆ ਜਾਂਦੇ, ਕਿਉਂਕਿ ਹੁਣ ਸਾਡਾ ਤੇ ਚਲੋ ਕੰਮ ਵਾਸਤੇ ਅਸੀਂ ਆਏ ਆ ਨਾ ਜੀ। ਤੇ ਤੁਸੀਂ ਜਦੋਂ ਜਾਣਾ ਹੈ, ਤੁਸੀਂ ਸੂਰਤਗੜ੍ਹ ਆ ਕੇ ਉੱਪਰ ਸ਼ਹਿਰ ਦਾ ਜਿਹੜਾ ਜਾਂਦਾ ਰਸਤਾ ਨਾ, ਉਹ ਰੋਡ ਦੇ ਉੱਤੇ ਚੜ੍ਹਨਾ ਤੇ ਰੰਗ ਮਹਿਲ ਜੋਗੀਆ ਰੁਕ ਕੇ ਤੇ ਉੱਥੇ ਬਸ ਅੱਧਾ ਕਿਲੋਮੀਟਰ, ਕਿਲੋਮੀਟਰ ਦੇ ਉੱਤੇ ਉਹ ਸਾਰੀ ਤੁਹਾਨੂੰ ਲੋਕੇਸ਼ਨ ਦਿਖਾਵਾਂਗੇ, ਨਾਲੇ ਪਿੰਡ ਦੀ ਮਾਹੌਲ, ਗਲੀਆਂ, ਸਾਰਾ ਕੁਝ ਤੁਹਾਨੂੰ ਦਿਖਾਵਾਂਗੇ, ਨਾਲੇ ਟਿੱਬੇ ਦੋਰੇ ਜਿਹੜੇ ਤੁਸੀਂ ਇਸ ਟਾਈਮ ਮੇਰੇ ਪਿੱਛੇ ਦੇਖ ਸਕਦੇ ਹੋ ਨਾ। ਧੁੱਪ ਸਿੱਧੀ ਮੇਰੇ ਮੂੰਹ ਤੇ ਆ ਕੇ ਤਿੱਖੀ ਤਿੱਖੀ ਪਈ ਜਾਂਦੀ, ਅੱਖਾਂ ਵੀ ਨਹੀਂ ਖੁੱਲੀ ਜਾਂਦੀ ਹੈ ਨਾ, ਤੇ ਬੱਦਲਵਾਈ ਬਣਿਆ ਪਿਆ। ਤੇ ਚਲੋ ਹੁਣ ਚੱਲਦੇ ਆਂ, ਜਾ ਕੇ ਤੁਹਾਨੂੰ ਜਿਹੜਾ ਕਿ ਸਾਰਾ ਪਿੰਡ ਦਾ ਮਾਹੌਲ ਤੇ ਉਹ ਸਾਰੀ ਲੋਕੇਸ਼ਨ ਆਪਾਂ ਤੁਹਾਨੂੰ ਦਿਖਾਉਂਦੇ ਆ। ਤੇ ਇਸ ਕਰਕੇ ਜਿਹੜੀ ਕਿ ਕਿਉਂਕਿ ਇੱਧਰ ਕੀ ਪੰਜਾਬ ਪੁਰਾਣਾ ਦੇਖਣ ਨੂੰ ਦਿੱਖ ਮਿਲ ਜਾਂਦੀ ਹੈ ਇਸ ਇਲਾਕੇ ਵਿੱਚ, ਤਾਂ ਕਰਕੇ 70-80% ਆ ਪੰਜਾਬੀ ਫਿਲਮਾਂ ਦੀ ਜਿਹੜੀ ਪੁਰਾਣੀ ਲੋਕੇਸ਼ਨ ਹੁੰਦੀ, ਉਹ ਸੂਰਤਗੜ੍ਹ, ਗੰਗਾਨਗਰ, ਅਨੂਪਗੜ੍ਹ, ਗਰਸਾਨੇ ਦੇ ਇਲਾਕੇ ਦੀ ਹੁੰਦੀਆਂ ਵਾ ਨਾ ਜੀ, ਕਿਉਂਕਿ ਇਹ ਨੇੜੇ ਇਲਾਕਾ ਪੈ ਜਾਂਦਾ, ਨਾਲ ਹੀ ਲੋਕੇਸ਼ਨਾਂ ਬਹੁਤ ਸੋਹਣੀਆਂ ਵਾ। ਚਲੋ ਹੁਣ ਚੱਲਦੇ ਆਂ, ਮੈਨੂੰ ਵੀ ਕੰਮ ਤੋਂ ਟਾਈਮ ਲੇਟ ਹੋਈ ਜਾਣਾ, ਤੇ ਫਿਰ ਜਾ ਕੇ ਤੁਹਾਨੂੰ ਸਾਰੀ ਲੋਕੇਸ਼ਨਾਂ ਦਿਖਾਉਂਦੇ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਚੈਨਲ ਨਾਲ ਨਵੇਂ ਜੁੜੇ ਚੈਨਲ ਨੂੰ ਸਬਸਕ੍ਰਾਈਬ ਕਰੋ, ਕਮੈਂਟ ਕਰਕੇ ਦੱਸੋ ਵੀਡੀਓ ਕਿੱਦਾਂ ਦੀ ਲੱਗੀ। ਚਲੋ, ਪੂਰਾ ਜੰਗਲੀ ਰਸਤਾ ਵਾ ਤੇ ਆ ਹੁਣ ਪਿੰਡ ਦਾ ਜਿਹੜਾ ਸ਼ੁਰੂ ਹੋ ਗਿਆ ਵਾ ਨਾ, ਪਿੰਡ ਆ ਤੋਂ ਸ਼ੁਰੂ ਆ ਤੇ ਆਪਾਂ ਹੌਲੀ ਹੌਲੀ ਅੰਦਰ ਚੱਲਦੇ ਆ ਤੇ ਸਾਰਾ ਕੁਝ ਅੱਜ ਤੁਹਾਨੂੰ ਆਪਾਂ ਕੰਮ ਕਿਵੇਂ ਕਰਦੇ ਆ, ਆਪਾਂ ਗੇੜਾ ਲਾਉਂਦੇ ਵੀ ਅੱਜ ਆਪਾਂ ਤੁਹਾਨੂੰ ਦੇਖਦੇ ਆ, ਦਿਖਾਈ ਦਿੰਦੇ ਆ ਹਨਾ। ਲੋ ਵੀ ਮਿੱਤਰ ਪਿਆਰਿਓ, ਆਪਾਂ ਐਸੇ ਟਿੱਬੇ ਵਾਲੀ ਜਿਹੜੀ ਕਿ ਗਲੀ ਆ ਹਨਾ, ਇਹ ਤੁਸੀਂ ਦੇਖ ਸਕਦੇ ਹੋ ਮਾਹੌਲ ਗਲੀ ਦਾ। ਤੇ ਐਸੇ ਗਲੀ ਵਿੱਚ ਆਪਾਂ ਹੁਣ ਬੋਣੀ ਕੀਤੀ ਆ ਤੇ ਇੱਕ ਗ੍ਰਾਹਕ ਨੇ ਤੇ ਬੋਣੀ ਕਰਾ ਦਿੱਤੀ ਆ ਤੇ ਦੂਜਾ ਗ੍ਰਾਹਕ ਗਿਆ ਆ। ਦੇਖ ਸਕਦੇ ਹੋ ਕੱਚੇ ਘਰ ਆ ਪਿੰਡਾਂ ਦੇ ਹਨਾ, ਆਹ ਦੇਖ ਸਕਦੇ ਹੋ ਨੈਚੁਰਲ ਆ ਇੱਕਦਮ ਹਨਾ ਜੀ। ਤੇ ਬਾਕੀ ਦੇਖਦੇ ਆ ਦੂਜਾ ਗ੍ਰਾਹਕ ਆਂਦਾ ਕਿ ਨਹੀਂ ਆਂਦਾ ਹਨਾ, ਕਹਿ ਕੇ ਤੇ ਗਿਆ ਵਾ ਕਿ ਪੈਸੇ ਲੈਣ ਗਿਆ ਵਾ। ਦੇਖੋ ਹੁਣ ਕਈ ਵੇਲੇ ਘਰੇ ਜਾ ਕੇ ਸਲਾਹ ਵੀ ਬਦਲ ਜਾਂਦੀ ਹੁੰਦੀ ਹੈ ਨਾ ਜੀ। ਲੋ ਜੀ, ਦੂਜੀ ਬੋਣੀ ਆਪਾਂ ਨੂੰ ਇਸ ਘਰ ਵਾਲਿਆਂ ਨੇ ਕਰਾਈ ਹੈ, ਜਿਹੜਾ ਤੁਸੀਂ ਦੇਖ ਰਹੇ ਹੋ ਘਰ, ਤੇ ਲੈਣ ਗਏ ਆ, ਬਿਲਕੁਲ ਟਿੱਬੇ ਦੇ ਨਾਲ ਨਾਲ ਘਰ ਆ ਜੀ। ਆਹ ਜਾਨਵਰ ਬੈਠੇ ਆ।
ਫੇਸ ਪਾਊਡਰ, ਕਰੀਮ, 30 ਰੁਪਏ, 50 ਰੁਪਏ ਸੇਲ। ਸੇਲ, ਝਾਂਜਰਾਂ, ਕਾਂਟੇ, ਰਬੜਾਂ, ਸੂਈਆਂ, ਮੰਗਲ ਸੂਤਰ, ਲਾਈਨਰ, ਮਸਕਾਰਾ, 30 ਰੁਪਏ, 50 ਰੁਪਏ ਸੇਲ। ਆ ਜਾਓ।
हाँ, हरे पाउडर भाई जी।
ਸੇਲ, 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 ਝਾਂਜਰਾਂ, ਕਾਂਟੇ, ਰਬੜਾਂ, ਸੂਈਆਂ, ਮੰਗਲ ਸੂਤਰ, ਲਾਈਨਰ, ਮਸਕਾਰਾ, 30 ਰੁਪਏ, 50 ਰੁਪਏ ਸੇਲ। ਆ ਜਾਓ, ਝਾਂਜਰਾਂ, ਕਾਂਟੇ, ਮੰਗਲ ਸੂਤਰ, ਲਾਈਨਰ, ਮਸਕਾਰਾ, ਫੇਸ ਪਾਊਡਰ, ਕਰੀਮ, 30 ਰੁਪਏ।
ਲੋ ਜੀ, ਆਹ ਜਿਹੜੀ ਰੋਡ ਆ, ਆ ਜਾ ਰਹੀ ਆ ਸੂਰਤਗੜ੍ਹ ਨੂੰ ਰੋਡ, ਠੀਕ ਆ ਜੀ। ਆਹ ਵਾਲੀ ਸਿੱਧੀ ਰੋਡ ਜਾ ਰਹੀ ਹੈ ਤੇ ਆਹ ਜਿਹੜੀ ਰੋਡ ਜਾ ਰਹੀ ਹੈ ਬੜੋਪਲ ਨੂੰ ਹਨਾ, ਜਿੱਥੇ ਉਹ ਫਿਲਮ ਦੀ ਸ਼ੂਟਿੰਗ ਹੁੰਦੀ ਆ, ਸ਼ਾਇਰ ਫਿਲਮ ਦੀ। ਐਸੇ ਰੋਡ ਦੇ ਉੱਤੇ ਅੱਗੇ ਜਾ ਕੇ ਉਹ ਜਿਹੜੀ ਨਦੀ ਆਂਦੀ ਆ, ਉਹਦਾ ਹੁਣ ਤੁਹਾਨੂੰ ਵਿਊ ਦਿਖਾਉਂਦੇ ਆ। ਤੇ ਚਾਰੋਂ ਪਾਸੇ ਤੁਸੀਂ ਦੇਖ ਸਕਦੇ ਹੋ, ਵਿਊ ਚੱਕ ਸਕਦੇ ਹੋ, ਚਾਰੋਂ ਪਾਸੇ ਰੇਗਿਸਤਾਨ ਹੀ ਰੇਗਿਸਤਾਨ ਆ, ਟਿੱਬੇ ਦੋਰੇ ਹੀ ਹੈਗੇ ਆ, ਦੇਖ ਸਕਦੇ ਹੋ ਤੁਸੀਂ ਹਨਾ। ਮੈਂ ਤੁਹਾਨੂੰ ਜ਼ੂਮ ਕਰਕੇ ਵੀ ਦਿਖਾ ਦਿੰਦਾ ਵਾ, ਆਹ ਦੇਖ ਸਕਦੇ ਹੋ ਨਾ। ਤੇ ਆਹ ਆਪਾਂ ਹੁਣ ਸੜਕ ਦੇ ਉੱਤੇ ਜਾ ਰਹੇ ਹਾਂ ਜੀ, ਠੀਕ ਆ। ਆਹ ਜਿਹੜਾ ਮਾਹੌਲ ਹੈਗਾ ਵਾ, ਦੇਖ ਸਕਦੇ ਹੋ ਤੁਸੀਂ ਕਿੰਨਾ ਸੋਹਣਾ ਵਿਊ ਹੈਗਾ ਵਾ। ਤੇ ਇੱਥੇ ਦੇ ਫਿਲਮਾਂ ਦੀ ਸ਼ੂਟਿੰਗ ਹੋਣਾ ਆਮ ਜਿਹੀ ਉਹ ਗੱਲ ਵਾ ਨਾ, ਕਿਉਂਕਿ ਤੁਸੀਂ ਇਲਾਕਾ ਦੇਖੋ ਪਹਿਲੇ ਹੈ ਨਾ, ਕਿੰਨਾ ਸੋਹਣਾ, ਖੂਬਸੂਰਤੀ ਕਿੰਨੀ ਹੈ ਨਾ ਇਸ ਇਲਾਕੇ ਦੀ। ਆਹ ਦੇਖੋ, ਆਹ ਮੈਂ ਪਿੰਡ ਦੀ ਗੱਲ ਕਰਦੀ ਸੀ, ਜਿਹੜੇ ਮੈਂ ਪਿੰਡ ਦੇ ਵਿੱਚ ਗੇੜਾ ਲਾ ਕੇ ਆਇਆ ਸੀ। ਆਹ ਉਹ ਪਿੰਡ ਆ ਜੀ, ਰੰਗ ਮਹਿਲ ਜੋਗੀ ਆ। ਆਹ ਬੋਰਡ ਵੀ ਲੱਗਿਆ, ਮੈਂ ਤੁਹਾਨੂੰ ਦਿਖਾ ਦਿੰਦਾ ਜ਼ੂਮ ਕਰਕੇ। ਆਹ ਦੇਖ ਸਕਦੇ ਹੋ, ਆਹ ਜੋਗੀ ਜੀ ਬੈਠੇ। ਇਹ ਸਾਰਾ ਇਲਾਕਾ ਵਾ ਜੀ ਜਿੱਥੇ ਆ ਪਿੰਡ ਦੀ ਸਾਰੀ ਸ਼ੂਟਿੰਗ ਹੋਈ ਆ। ਤੇ ਆਹ ਨਰਮਾ ਲੱਗਿਆ ਵਾ ਜੀ, ਨਰਮੇ ਦੀ ਫਸਲ ਵੀ ਹੋਈ ਪਈ ਆ ਵਧੀਆ। ਤੇ ਮੌਸਮ ਦੇਖ ਸਕਦੇ ਹੋ ਕਿੰਨਾ ਖੂਬਸੂਰਤ ਮੌਸਮ ਹੋਇਆ ਪਿਆ ਵਾ। ਹੁਣ ਤਾਂ ਜਰਾ ਵਿਊ ਚੈੱਕ ਕਰੋ ਜੀ, ਧੁੱਪ ਦੇ ਨਾਲ ਦੇਖੋ ਕਿੰਨਾ ਖੜਖੜਾ ਉੱਠਿਆ ਵਾ ਰੇਗਿਸਤਾਨ ਵੀ।
ਦੇਖੋ ਕਿਵੇਂ ਲਿਸ਼ਕੋਰਾ ਮਾਰਦਾ। ਇਹਨਾਂ ਦੀ ਖਾਸੀਅਤ ਹੈ ਜੀ, ਇਹਨਾਂ ਦੀ ਬਿਊਟੀ ਆ, ਜੋ ਕਿ ਬਿਲਕੁਲ ਨੈਚੁਰਲ ਵਾ, ਦੇਖ ਸਕਦੇ ਹੋ ਤੁਸੀਂ, ਹਨਾ। ਤੇ ਬਸ ਐਸੇ ਇਲਾਕੇ ਦਾ ਸਾਰਾ ਸ਼ੂਟ ਹੋਇਆ ਵਾ ਨਾ। ਤੇ ਦੇਖੋ ਪਹਿਲਾਂ ਮੌਸਮ ਦੇ ਹਿਸਾਬ ਨਾਲ ਦੇਖੋ, ਮੌਸਮ ਵੀ ਕਿੰਨਾ ਖਿਲਖਿਲਾਇਆ ਪਿਆ ਵਾ। ਤੇ ਜਿਹੜਾ ਆਪਣਾ ਕਿੱਧਰ ਦੌਰੇ ਰੇਗਿਸਤਾਨ ਹੀ ਰੇਗਿਸਤਾਨ ਹੈਗਾ ਚਾਰੋਂ ਪਾਸੇ। ਲੋ ਜੀ, ਆ ਗਈ ਆ ਹੁਣ ਉਹ ਲੋਕੇਸ਼ਨ। ਹੁਣ ਤੁਹਾਨੂੰ ਆਪਾਂ ਉਹ ਸਾਰੀ ਲੋਕੇਸ਼ਨ ਦਿਖਾਉਂਦੇ ਆ ਤੇ ਵਿਊ ਬਹੁਤ ਘੈਂਟ ਆ ਰਿਹਾ। ਪਹਿਲੇ ਮੈਂ ਤੁਹਾਨੂੰ ਦਿਖਾਣਾ, ਮੇਰਾ ਮਨ ਖੁਸ਼ ਹੋ ਗਿਆ ਜੀ ਇੱਕਦਮ। ਦਿਖਾਣਾ ਮੈਂ ਤੁਹਾਨੂੰ ਲੋਕੇਸ਼ਨ। ਲੋ ਜੀ, ਵਿਊ ਚੈੱਕ ਕਰੋ ਸਭ ਤੋਂ ਪਹਿਲੇ, ਦੇਖੋ ਕਿੰਨੀ ਖੂਬਸੂਰਤੀ ਆ। ਤੇ ਆਹ ਚੱਕੋ ਜੀ, ਆਹ ਵਾ ਜੀ ਉਹ ਮੇਨ ਲੋਕੇਸ਼ਨ, ਠੀਕ ਆ ਜੀ, ਜਿੱਥੇ ਉਹ ਫਿਲਮ ਦਾ ਸ਼ਾਇਰ ਫਿਲਮ Satinder Sartaaj ਦੀ ਜਿਹੜੀ ਕਿ ਹੁਣ ਆਈ ਆ Neeru Bajwa ਨਾਲ, ਪਤਾ ਇੱਥੇ ਹੁੰਦਾ ਵਾ ਸ਼ੂਟ। ਹੁਣ ਮੈਂ ਤੁਹਾਨੂੰ ਕੋਲ ਕਰਕੇ ਜਾ ਕੇ ਦਿਖਾਣਾ ਵਾ। ਦੇਖੋ ਪਹਿਲੇ ਤੁਸੀਂ ਵਾਈਡ ਐਂਗਲ ਤੇ ਆ, ਹਨਾ, ਆਹ ਵਾ ਜੀ, ਠੀਕ ਆ ਜੀ। ਆਹ ਮੇਨ ਰੋਡ ਆ ਜਿਹੜੀ ਕਿ ਸੂਰਤਗੜ੍ਹ ਸ਼ਹਿਰ ਤੋਂ ਆ ਰਹੀ ਹੈ ਨਾ ਜੀ। ਤੇ ਆਹ ਜਿਹੜੀ ਕਿ ਮੇਨ ਰੋਡ ਹੈਗੀ ਜਿਹੜੀ ਕਿ ਆਪਣਾ ਬੜੋਪਲ ਨੂੰ ਜਾ ਰਹੀ ਆ। ਤੇ ਬਸ ਰਸਤੇ ਵਿੱਚ ਹੀ ਹੈਗਾ ਵਾ। ਜਦੋਂ ਸੂਰਤਗੜ੍ਹ ਤੋਂ ਤੁਸੀਂ 5 ਤੋਂ 7 ਕਿਲੋਮੀਟਰ ਤੋਂ ਬਾਹਰ ਨਿਕਲ ਆਓਗੇ ਨਾ ਇਸ ਬੜੋਪਲ ਵੱਲ ਨੂੰ, ਤੇ ਤੁਹਾਨੂੰ ਸਾਰਾ ਦਾ ਸਾਰਾ ਵਿਊ ਐਦਾਂ ਦੇਖਣ ਨੂੰ ਮਿਲ ਜੂਗਾ। ਤੇ ਦੇਖਦੇ ਸਾਰ ਦੇਖੋ ਕਿੰਨਾ ਮਨ ਨੂੰ ਸ਼ਾਂਤੀ, ਰਮਣੀਕ ਜਗ੍ਹਾ ਵਾ, ਕਿੰਨੀ ਰਮਣੀਕ ਥਾਂ ਵਾ। ਲੋਕਾਂ ਦੇ ਘਰ ਵੀ ਬਣੇ ਪਏ ਜੀ, ਹਨਾ। ਤੇ ਇਹਨਾਂ ਨੂੰ ਤਾਂ ਮੈਨੂੰ ਲੱਗਦਾ ਸਾਰਾ ਕੁਝ ਪਤਾ ਹੋਊਗਾ ਨਾ, ਜਦੋਂ ਫਿਲਮ ਸ਼ੂਟ ਹੋਈ ਹੋਈ। ਹੋ ਵੀ ਸਕਦਾ ਜੀ ਕਿ ਸੀਨ ਇੱਥੇ ਹੋਇਆ ਹੋਵੇ, ਹੋ ਸਕਦਾ ਸੀਨ ਅੱਗੇ ਜਾ ਕੇ ਇੱਕ ਟਾਪੂ ਪੈਂਦਾ ਵਾ ਨਾ, ਕਿਉਂਕਿ ਮੈਂ ਪਿਛਲੀ ਵਾਰੀ ਇਹਦਾ ਵਲੋਗ ਬਣਾ ਚੁੱਕਿਆ ਵਾਂ ਤੇ ਹਨਾ ਉਦੋਂ ਮਤਲਬ ਕਿ ਅੱਗੇ ਤੱਕ ਨਹੀਂ ਗਿਆ ਸੀ ਮੈਂ, ਇੱਥੋਂ ਤੱਕ ਹੀ ਉਹਨੇ ਮੈਨੂੰ ਗੇੜਾ ਕਟਾ ਸੀ। ਉਹ ਕਹਿੰਦਾ ਸੀ ਟਾਪੂ ਤੱਕ ਜਾਣਾ ਵਾ ਤੇ ਉਹਨੇ ਇੰਨੇ ਪੈਸੇ ਲੱਗਣਗੇ ਨਾ, ਪਤਾ ਨਹੀਂ ਉਹਨੇ ਦੱਸਿਆ ਸੀ, ਮੈਂ ਭੁੱਲ ਗਿਆ ਰੇਟ। ਤੇ ਇਹ ਤੁਸੀਂ ਦੇਖ ਸਕਦੇ ਹੋ ਸਾਰਾ ਸਾਰਾ ਰੇਗਿਸਤਾਨ, ਮੈਂ ਤੁਹਾਨੂੰ ਕੋਲ ਜਾ ਕੇ ਦਿਖਾਣਾ ਵਾ। ਇਹ ਹੈਗੀ ਹੈ ਜੀ Suratgarh dam, ਹਨਾ ਜੀ। ਆਹ Suratgarh dam ਆ, ਦੇਖੋ ਪਾਣੀ ਦੇਖੋ ਕਿਵੇਂ, ਜਾਨਵਰ ਦੇਖੋ ਵਿੱਚ, ਹਨਾ ਜੀ। ਆਹ ਵਾ ਜੀ, ਇਹ ਮੂੰਹ ਬੰਦ ਕਰ ਰੱਖਿਆ ਜੀ ਡੈਮ ਦਾ, ਠੀਕ ਹੈ ਜੀ। ਆਹ ਸਾਰਾ ਵਿਊ ਹੈ ਜੀ। ਤੇ ਉਹ ਸਾਹਮਣੇ ਕਿਸ਼ਤੀ ਵੀ ਖੜੀ ਹੋਈ ਹੈ, ਜੇ ਤੁਹਾਨੂੰ ਦਿਖਦੀ ਹੋਊਗੀ, ਮੈਂ ਜ਼ੂਮ ਕਰਕੇ ਦੇਖਦਾ ਜੇ ਤੁਹਾਨੂੰ ਦਿਖ ਜੇ ਜੀ, ਹਨਾ। ਆਹ ਦੇਖੋ ਜੀ, ਇਹ ਇੱਥੇ ਕਰਕੇ ਕਿਸ਼ਤੀ ਖੜੀ ਹੈ, ਪਤਾ ਨਹੀਂ ਤੁਹਾਨੂੰ ਦਿਖ ਰਹੀ ਕਿ ਨਹੀਂ ਦਿਖ ਰਹੀ। ਮੈਂ ਜ਼ਿਆਦਾ ਜ਼ੂਮ ਤਾਂ ਨਹੀਂ ਕਰ ਰਿਹਾ, ਪਿਕਸਲ ਹੀ ਪਾੜ ਜਾਣੇ ਆ ਜੀ, ਹਨਾ, ਤਾਂ ਕਰਕੇ।
ਕਿਆ ਵਾਈਡ ਐਂਗਲ ਆ ਨਾ ਜੀ। ਆਹ ਦੇਖੋ, ਇਹ ਸਾਰਾ ਦਾ ਸਾਰਾ ਮਾਹੌਲ ਆ, ਕਿੰਨੀ ਰਮਣੀਕ ਜਗ੍ਹਾ ਵਾ। ਉਹ ਪੂਰੀ ਲੰਮੀ ਤੱਕ ਨਦੀ ਆ ਜੀ, ਪੂਰੀ ਦੂਰ ਤੱਕ ਦੀ ਆ। ਆਪਾਂ ਜ਼ੂਮ ਕਰ ਲੈਂਦੇ ਹੋਰ। ਆਹ ਦੇਖੋ, ਪੂਰਾ ਜਿੱਥੋਂ ਤੱਕ ਤੁਸੀਂ ਦੇਖੋ, ਉਹ ਪਰੇ ਤੱਕ ਜਾ ਰਹੀ, ਪਤਾ ਨਹੀਂ ਅੱਗੋਂ ਕਿੱਥੋਂ ਤੱਕ ਜਾ ਰਹੀ ਆ। ਤੇ ਇਹ ਸਾਰੀ ਉਹ ਲੋਕੇਸ਼ਨ ਸੀ ਸ਼ਾਇਰ ਫਿਲਮ ਦਾ ਜਿਹੜਾ ਗਾਣਾ ਵਾ, ਇੱਥੇ ਉਹ ਜਾ ਕੇ ਸ਼ੂਟ ਹੁੰਦਾ ਵਾ ਨਾ ਜੀ ਨਦੀ ਦੇ ਵਿੱਚ। ਤੇ ਇਹਦਾ ਜਿਹੜਾ ਕਿ ਡਰੋਨ ਸ਼ਾਟ ਹੋ ਗਿਆ, ਸਾਈਡ ਸ਼ਾਟ, ਸਾਰੇ ਚੱਕੇ ਜਾਂਦੇ ਆ। ਹੋ ਸਕਦਾ ਅੱਗੇ ਜਾ ਕੇ ਲਿੱਤਾ ਹੋਵੇ, ਕਿਉਂਕਿ ਅੱਗੇ ਜਾ ਕੇ ਤੁਸੀਂ ਦੇਖ ਸਕਦੇ ਹੋ ਕਾਫੀ ਜ਼ਿਆਦਾ ਗਾੜ੍ਹੇ ਰੇਗਿਸਤਾਨ ਆ ਨਾ ਜੀ, ਜਿਹਦੇ ਕਰਕੇ ਇਹ ਸਾਰਾ ਕੁਝ ਜਿਹੜਾ ਮਾਹੌਲ ਹੈਗਾ ਵਾ ਇੱਥੇ ਨਾ। ਤੇ ਆਹ ਜਿਹੜਾ ਕਿ ਮਤਲਬ Suratgarh dam ਵੱਜਦਾ ਵਾ ਨਾ, Suratgarh dam ਵੱਜਦਾ ਤੇ ਇਹਨੂੰ ਨਦੀ ਵੀ ਕਿਹਾ ਜਾਂਦਾ ਵਾ, ਤਾਂ ਕਰਕੇ ਮੈਨੂੰ ਇੱਥੇ ਵਧੀਆ ਸੀਨ ਸ਼ੂਟ ਹੋਏ ਉਹਨਾਂ ਦੇ ਨਾ ਜੀ, ਤੇ ਗਾਣੇ ਵਗੈਰਾ ਦੇ ਜੋ ਵੀ ਸੀ ਨਾ ਉਹਨਾਂ ਦੇ ਹੋਰ ਵੀ। ਤੇ ਬਾਕੀ ਦੇਖ ਸਕਦੇ ਹੋ ਤੁਸੀਂ, ਇਹ ਉਹ ਲੋਕੇਸ਼ਨ ਸੀ। ਬਾਕੀ ਲੋਕੇਸ਼ਨ ਤੇ ਉਹਨਾਂ ਨੇ ਰਾਜਸਥਾਨ ਦੀ ਕਾਫੀ ਜ਼ਿਆਦਾ ਫਾਈਂਡ ਕੀਤੀ ਹੋਈ ਸੀ। ਉਹ ਸਕਰੀਨਸ਼ਾਟ ਜੇ ਤੁਸੀਂ ਦੇਖਿਆ ਹੁੰਦਾ, ਪੜ੍ਹ ਕੇ ਦੇਖ ਸਕਦੇ ਹੋ, ਗੰਗਾਨਗਰ ਤੇ ਕਾਫੀ ਜ਼ਿਆਦਾ ਲੋਕੇਸ਼ਨਾਂ ਸੀ। ਤੇ ਬਾਕੀ ਉਹ ਗਾਣੇ ਵਾਲੀ ਸ਼ੂਟ ਲੋਕੇਸ਼ਨ ਤੇ 100% ਆਈ ਆ, ਕਿਉਂਕਿ ਸੂਰਤਗੜ੍ਹ 'ਚ ਹੋਰ ਕੋਈ ਦੂਜਾ ਡੈਮ ਨਹੀਂ ਹੈਗਾ, ਸਿਰਫ ਇਕਲੌਤਾ ਹੀ ਡੈਮ ਆ ਨਾ ਜੀ। ਤੇ ਆਹ ਜਿਹੜਾ ਕਿ ਆਲ ਦੁਆਲ ਦਾ ਮਾਹੌਲ ਆ, ਤੁਸੀਂ ਦੇਖ ਸਕਦੇ ਹੋ, ਇੱਧਰ ਵੀ ਜਿਹੜੇ ਟਿੱਬੇ ਦੋਰੇ ਹੈਗੇ ਆ ਨਾ। ਤੇ ਲੋ ਜੀ, ਆਪਾਂ ਤੁਹਾਨੂੰ ਸਾਰੀ ਦੇ ਸਾਰੀ ਸ਼ਾਇਰ ਫਿਲਮ ਦੀ ਉਹ ਲੋਕੇਸ਼ਨ ਜਿਹੜੀ ਕਿ ਦਿਖਾਈ ਹੈ, ਜਿਹੜੀ ਕਿ ਡੈਮ ਦਾ ਸੀਨ ਹੁੰਦਾ ਵਾ, Suratgarh dam ਦਾ ਸੀਨ ਸੀ ਇਹ ਸਾਰਾ ਦਾ ਸਾਰਾ, ਹਨਾ। ਤੁਸੀਂ ਦੇਖ ਸਕਦੇ ਹੋ ਇਸ ਟਾਈਮ ਮੈਂ ਉੱਥੇ ਖੜਾ ਵਾਂ ਮੌਜੂਦਾ, ਹਨਾ, ਜਿਹੜੇ ਕਿ ਇਹਦੇ ਹਾਲਾਤ ਦੇਖ ਸਕਦੇ ਹੋ। ਹੁਣ ਪਾਣੀ ਥੋੜਾ ਘਟਿਆ ਪਿਆ ਵਾ, ਉਦੋਂ ਪਾਣੀ ਚੜਿਆ ਹੋਊਗਾ ਨਾ ਜੀ ਕਾਫੀ ਜ਼ਿਆਦਾ। ਤੇ ਜਿਹੜਾ ਕਿ ਸੀਨ ਬਹੁਤ ਜ਼ਿਆਦਾ ਸ਼ੂਟ ਆਏ, ਹੋ ਸਕਦਾ ਅੱਗੇ ਜਾ ਕੇ ਪਾਣੀ ਕਾਫੀ ਜ਼ਿਆਦਾ, ਉਹ ਮੈਨੂੰ ਦਿਖਦਾ ਪਿਆ ਵਾ ਕੈਮਰੇ ਵਿੱਚ ਤੇ ਸ਼ਾਇਦ ਆਣਾ ਵੀ ਨਹੀਂ, ਅੱਗੇ ਜਾ ਕੇ ਪਾਣੀ ਕਾਫੀ ਜ਼ਿਆਦਾ, ਮਤਲਬ ਉੱਚਾ ਪਾਣੀ ਲੈਵਲ ਦਾ ਹੈਗਾ ਲੱਗੀ ਜਾਂਦਾ ਮੈਨੂੰ। ਤੇ ਕਿਸ਼ਤੀ ਵੀ ਖੜੀ ਆ ਨਾ ਜੀ। ਤੇ ਬਾਕੀ ਉਹਨਾਂ ਨੇ ਤੇ ਚਲੋ ਦੂਜੀ ਕਿਸ਼ਤੀ ਵਰਤੀ ਹੋਣੀ ਹੈ ਨਾ ਗਾਣੇ ਵਿੱਚ, ਕਿਉਂਕਿ ਮੈਂ ਫਿਲਮ ਦੇਖੀ, ਮੈਂ ਸੀਨ ਭੁੱਲ ਵੀ ਗਿਆ ਥੋੜਾ ਜਿਹਾ, ਤੇ ਕਾਫੀ ਦਿਨ ਹੋ ਗਏ ਫਿਲਮ ਦੇਖੀ ਨੂੰ। ਤੇ ਉਹ ਸ਼ਾਇਰ ਫਿਲਮ ਦਾ ਜਿਹੜਾ ਗਾਣਾ ਸੀ Neeru Bajwa ਤੇ Satinder Sartaaj ਦਾ, ਉਹ ਇੱਥੇ ਦਾ ਸ਼ੂਟ ਹੋਇਆ ਵਾ ਜੀ। ਇਹ ਲੋਕੇਸ਼ਨ ਆ Suratgarh dam, ਇਹਨੂੰ ਨਦੀ ਕਹਿ ਸਕਦੇ ਹੋ ਸੂਰਤਗੜ੍ਹ ਦੀ, ਜੋ ਮਰਜ਼ੀ ਕਹਿ ਲਓ, ਹਨਾ ਜੀ। ਤੇ ਬਾਕੀ ਇੱਥੇ ਆਪਣਾ ਕਿਸ਼ਤੀ ਦੇ ਝੂਟੇ ਵੀ ਆਪਾਂ ਲਿੱਤੇ ਸੀ ਪਿਛਲੇ ਵਲੋਗ ਵਿੱਚ, ਜੇ ਤੁਸੀਂ ਦੇਖਿਆ ਹੋਊਗਾ ਨਾ, ਤੇ ਆਪਾਂ ਉਹ ਸਾਰਾ ਆਪਾਂ ਦਿਖਾਇਆ ਸੀ ਮਾਹੌਲ ਚਾਲ ਉਦੋਂ ਦਾ ਵੀ। ਤੇ ਆਹ ਜਿਹੜਾ ਕਿ ਮਾਹੌਲ ਆ ਦੇਖ ਸਕਦੇ ਹੋ, ਆਲ ਦੁਆਲ ਸਾਰਾ ਦਾ ਸਾਰਾ ਰੇਗਿਸਤਾਨ ਭਰਿਆ ਪਿਆ ਜੀ, ਜਿਹਦੇ ਕਰਕੇ ਇੰਨੇ ਸੋਹਣੇ ਇੱਥੇ ਸੀਨ ਆਟੋਮੈਟਿਕ ਹੀ ਸਹੀ ਆ ਜਾਂਦੇ ਆ, ਕਿਉਂਕਿ ਜਦੋਂ ਰਮਣੀਕ ਜਗ੍ਹਾ ਵਾ, ਉੱਤੋਂ ਦੀ ਸ਼ਾਂਤੀ ਹੁੰਦੀ ਆ, ਉਹਨਾਂ ਨੂੰ ਸ਼ੂਟ ਕਰਨ ਵਿੱਚ ਕੋਈ ਦਿੱਕਤ ਨਹੀਂ। ਹੋਰ ਤੇ ਹੋਰ ਰਮਣੀਕ ਜਗ੍ਹਾ ਵਾ, ਆਨੰਦਮਈ ਆ, ਹਨਾ, ਇੰਨਾ ਵਧੀਆ ਸ਼ੂਟ ਹੋ ਗਿਆ ਹੋਣਾ ਵਾ ਨਾ। ਤੇ ਬਾਕੀ ਬੱਦਲਵਾਈ ਮੌਸਮ ਬਣਿਆ ਪਿਆ ਵਾ। ਤੇ ਆਹ ਜਿਹੜਾ ਮਾਹੌਲ ਆ, ਆਪਾਂ ਤਾਂ ਆਪਣੇ ਕੰਮ ਨਾਲ ਆਏ ਸੀ ਤੇ ਆਪਾਂ ਸੋਚਿਆ ਸੀ ਚਲੋ ਤੁਹਾਨੂੰ ਲੋਕੇਸ਼ਨ ਵੀ ਜ਼ਰੂਰ ਦਿਖਾਈ ਜਾਵੇ ਗਾਣੇ ਦੀ ਫਿਲਮ ਦੀ। ਤੇ ਆਹ ਜਿਹੜਾ ਮਾਹੌਲ ਤੁਹਾਨੂੰ ਸਾਰਾ ਦਾ ਸਾਰਾ ਆਪਾਂ ਤੁਹਾਨੂੰ ਦਿਖਾ ਦਿੱਤਾ ਜੀ। ਚਲੋ ਜੀ, ਮਿਲਾਂਗੇ ਤੁਹਾਨੂੰ ਨਵੀਂ ਵੀਡੀਓ ਨਵੀਂ ਥਾਂ ਦੇ ਉੱਤੇ। ਤੇ ਗੁਰੂ ਪਾਤਸ਼ਾਹ ਅੱਗੇ ਅਰਦਾਸ ਹੈ ਕਿ ਨਵੀਂ ਕੋਈ ਇਤਿਹਾਸਕ ਸਥਾਨ ਦੇ ਉੱਤੇ ਆਪਾਂ ਤੁਹਾਨੂੰ ਦਰਸ਼ਨ ਦੀਦਾਰ ਕਰਾਈਏ ਤੇ ਨਾਲੇ ਆਪ ਕਰੀਏ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ। ਸ਼ਾਇਰ ਫਿਲਮ ਦੀ ਲੋਕੇਸ਼ਨ ਤੇ ਆਪਾਂ ਖੜੇ ਆ, Satinder Sartaaj ਤੇ Neeru Bajwa ਦੇ ਜਿੱਥੇ ਗਾਣਾ ਸ਼ੂਟ ਹੋਇਆ ਸੀ, ਹੈ ਨਾ ਜੀ। ਉਹ ਗਾਣੇ ਦਾ ਮੈਨੂੰ ਨਾਮ ਭੁੱਲ ਗਿਆ, ਤੇ ਉਹਦੇ ਵਿੱਚ ਕਾਫੀ ਸ਼ਾਟ ਆਏ ਨਾ ਜੀ। ਤੇ ਚਲੋ ਜੀ, ਮਿਲਦੇ ਹਾਂ ਤੁਹਾਨੂੰ ਨਵੀਂ ਵੀਡੀਓ ਨਵੇਂ ਵਲੋਗ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।